सबसे पहले तो बस स्टैंड है, जिन्होंने ऑर्गेनाइज किया है, उनका शुक्रिया, जो यहाँ पर आए उनका शुक्रिया, परमात्मा को। और ये मैं इसका केयर टेकर हूँ और हम कोई कमी हो और हो तो हमें बताना, हमको दूर करें। सबको शुक्रिया।
ਸਰ, ਜਿਹੜੀ ਅੱਜ ਜਵਾਲਾ ਪਾਰਕ ਭਾਈ ਦੇ ਵਿੱਚ ਜਿਹੜੀ, ਸੌਰੀ, ਬਿਜਲੀ ਭਵਨ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ?
ਸਭ ਤੋਂ ਪਹਿਲੇ ਤੇ ਸਮੂਹ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਆਉਣ ਵਾਲੇ ਬਹੁਤ ਹੀ ਪਵਿੱਤਰ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਬਾਦ। ਔਰ ਮੈਂ ਬਿਜਲੀ ਭਲਵਾਨ ਮੰਦਿਰ ਦੀ ਸਮੁੱਚੀ ਮੈਨੇਜਮੈਂਟ ਨੂੰ, ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ। ਪ੍ਰਭੂ ਦੇ ਚਰਨਾਂ 'ਚ ਸਾਨੂੰ ਅੱਜ ਬੁਲਾਇਆ ਹੈ, ਅਸੀਂ ਨਤਮਸਤਕ ਹੋਏ ਹਾਂ ਔਰ ਪ੍ਰਭੂ ਦੇ ਚਰਨਾਂ ਵਿੱਚ ਭੋਲੇਨਾਥ ਦਾ ਆਸ਼ੀਰਵਾਦ ਲਿੱਤਾ ਹੈ। ਮੈਂ ਆਸ ਕਰਦਾ ਹਾਂ ਕਿ ਸਾਰੀਆਂ ਸੰਗਤਾਂ ਨੂੰ ਭੋਲੇਨਾਥ ਆਪਣੀ ਅਪਾਰ ਕਿਰਪਾ ਬਖਸ਼ਣ, ਸਾਰਿਆਂ ਤੇ ਆਪਣਾ ਆਸ਼ੀਰਵਾਦ ਦੇਣ ਔਰ ਸਾਰਿਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਵੇ। ਸਮੁੱਚੇ ਅੰਮ੍ਰਿਤਸਰ ਵਾਸੀਆਂ ਨੂੰ, ਗੁਰੂ ਦੀ ਨਗਰੀ ਦੇ ਲੋਕਾਂ ਨੂੰ ਬਹੁਤ ਹੀ ਵੱਡੇ ਇਸ ਖਾਸ ਵਿਸ਼ਾਲ ਮਹਾਉਤਸਵ ਦੀਆਂ ਬਹੁਤ-ਬਹੁਤ ਮੁਬਾਰਕਬਾਦ।
ਹਾਂਜੀ ਸਾਹਿਬ, ਜਿਹੜਾ ਅੱਜ ਇਹਨਾਂ ਵੱਲੋਂ ਮਹਾਸ਼ਿਵਰਾਤਰੀ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਸਾਰੀ ਦੁਨੀਆ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ। ਭੋਲੇ ਸ਼ੰਕਰ ਦਾ ਦਿਨ ਹੈ ਮਹਾਸ਼ਿਵਰਾਤਰੀ। ਤੇ ਅੱਜ ਬਿਜਲੀ ਭਲਵਾਨ ਮੰਦਿਰ ਟਰਸਟ ਵੱਲੋਂ ਇਹ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਹ ਕੱਢੀ ਜਾ ਰਹੀ ਹੈ। ਸਮੀਤ ਮਹਾਜਨ ਜੀ ਮੇਰੇ ਛੋਟੇ ਭਰਾ, ਇਹਨਾਂ ਨੇ ਮੈਨੂੰ ਇਨਵਾਈਟ ਕੀਤਾ ਇੱਥੇ ਤੇ ਬੜਾ ਆਨੰਦ ਆ, ਬੜਾ ਉਤਸ਼ਾਹ ਵਾ। ਸਭ ਭੋਲੇ ਸ਼ੰਕਰ ਦੇ ਜੈਕਾਰੇ ਲਾਉਂਦੇ ਇਹ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚੋਂ ਹੁੰਦੀ। ਤੇ ਸ਼ਿਵਰਾਤਰੀ ਦਾ ਇਹ ਤਿਉਹਾਰ ਜਿਹੜਾ ਪੂਰੀ ਦੁਨੀਆ 'ਚ ਹੀ ਮਨਾਇਆ ਜਾਂਦਾ ਹੈ, ਭੋਲੇ ਸ਼ੰਕਰ ਤੇ ਸਭ ਦੇ ਇਸ਼ਟ ਹੈ, ਸਭ ਦੇ ਅਰਾਧਿਆ ਵਾ। ਤੇ ਮੈਂ ਇਹੀ ਪ੍ਰਾਰਥਨਾ ਕਰੂੰ ਭੋਲੇ ਸ਼ੰਕਰ ਦੇ ਚਰਨਾਂ 'ਚ ਕਿ ਉਹ ਸਭ ਤੇ ਆਸ਼ੀਰਵਾਦ ਰੱਖਣ, ਸਭ ਦੇ ਘਰਾਂ ਸੁੱਖ ਸ਼ਾਂਤੀ ਰਵੇ, ਸਭ ਤਰੱਕੀ ਕਰਨ, ਸਭ ਦੇ ਬੱਚੇ ਤੰਦਰੁਸਤ ਰਹਿਣ, ਤੰਦਰੁਸਤੀਆਂ ਮਾਣਨ। ਸਾਰਿਆਂ ਨੂੰ ਇੱਕ ਵਾਰੀ ਫੇਰ ਲੱਖ ਲੱਖ ਵਧਾਈ।
ਹਾਂਜੀ ਮੇਅਰ ਸਾਹਿਬ, ਜਿਹੜਾ ਅੱਜ ਬਿਜਲੀ ਭਲਵਾਨ ਵੱਲੋਂ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਇਹਦੇ ਵਿੱਚ ਆਪ ਜੀ ਵੀ ਸ਼ਾਮਿਲ ਹੋਏ, ਕੀ ਕਹਿਣਾ ਚਾਹੋਗੇ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ?
ਦੇਖੋ, ਇਹ ਮੇਰਾ ਸ਼ਹਿਰ, ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ। ਇੱਥੇ ਪ੍ਰਮਾਤਮਾ ਦਾ ਨਾਮ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਹੈ, ਹਮੇਸ਼ਾ ਜਪਿਆ ਜਾਂਦਾ ਹੈ। ਸੋ ਜਿਹੜੀ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਬਿਜਲੀ ਭਲਵਾਨ ਜਿਹੜਾ ਲਾਂਸ ਰੋਡ ਮੰਦਿਰ ਹੈ, ਇੱਥੋਂ ਹਰ ਸਾਲ ਸ਼ੋਭਾ ਯਾਤਰਾ ਨਿਕਲਦੀ ਹੈ। ਮੇਰੇ ਨਾਲ ਮੇਰੇ ਬੰਟੀ ਜੀ, ਸਨੀ ਜੀ, ਸਾਰੇ ਹੀ ਇਸ ਯਾਤਰਾ ਦੇ ਵਿੱਚ, ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਮੇਰੀਆਂ ਭੈਣਾਂ, ਭਰਾ, ਬਜ਼ੁਰਗ ਸਾਰੇ, ਸਾਰੀਆਂ ਸੰਸਥਾਵਾਂ ਤੋਂ ਜਿਹੜੇ ਆ ਕੇ ਇਸ ਦੇ ਵਿੱਚ ਸ਼ਾਮਲ ਹੋ ਕੇ ਪ੍ਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸੋ ਮੈਂ ਪ੍ਰਮਾਤਮਾ ਅੱਗੇ ਹਮੇਸ਼ਾ ਹੀ ਅਰਦਾਸ ਕਰਦਾ ਕਿ ਮੇਰਾ ਇਹ ਪੰਜਾਬ, ਮੇਰਾ ਇਹ ਸ਼ਹਿਰ ਹਮੇਸ਼ਾ ਹੀ ਇਸ ਤਰ੍ਹਾਂ ਦਾ ਖੁਸ਼ੀਆਂ ਨਾਲ ਮਹਿਕਦਾ ਰਹੇ ਔਰ ਇੱਥੇ ਪ੍ਰਮਾਤਮਾ ਦੇ ਨਾਮ ਦੇ ਮੇਲੇ ਲੱਗੇ ਰਹਿਣ ਔਰ ਯੱਗ ਚੱਲਦੇ ਰਹਿਣ। ਸੋ ਉਸ ਯੱਗ ਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਏ ਹਾਂ ਇਸ ਸ਼ੋਭਾ ਯਾਤਰਾ ਦੇ ਵਿੱਚ। ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰੇ। ਇਸ ਸ਼ਿਵਰਾਤਰੀ ਦੇ ਦਿਨ ਦੇ ਉੱਤੇ, ਉਹਦੇ ਉਪਲਕਸ਼ ਜਿਹੜਾ ਅੱਜ ਸ਼ੋਭਾ ਯਾਤਰਾ ਹੈ, ਸਭ ਨੂੰ ਪ੍ਰਮਾਤਮਾ ਮਿਹਰਾਂ ਕਰੇ, ਖੁਸ਼ੀਆਂ ਪ੍ਰਾਪਤ ਹੋਣ ਸਭ ਨੂੰ।
ਭਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਮੈਂ ਜਿਵੇਂ ਪਹਿਲਾਂ ਕਿਹਾ ਕਿ ਇਹ ਸਾਡੀ ਧਰਤੀ ਨੂੰ ਭਾਗ ਹੈ ਔਰ ਅਸੀਂ ਭਾਗਿਆਸ਼ਾਲੀ ਹਾਂ ਕਿ ਜਿਹੜਾ ਪ੍ਰਮਾਤਮਾ ਨੇ ਸਾਨੂੰ ਇਸ ਧਰਤੀ ਤੇ ਜਨਮ ਦਿੱਤਾ ਹੈ। ਸੋ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ, ਖੁਸ਼ੀਆਂ ਨੇ ਔਰ ਹਮੇਸ਼ਾ ਇਹਨਾਂ ਦਿਨਾਂ ਨੂੰ ਲੋਕ ਜਿਹੜੇ ਭਗਤ ਨੇ, ਲੋਕ ਜਿਹੜੇ ਨੇ ਉਡੀਕਦੇ ਨੇ ਕਿ ਕਦੋਂ ਆਏ, ਅਸੀਂ ਉਹ ਦਿਨ ਨੂੰ ਮਨਾਈਏ ਤੇ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਵਿਲੀਨ ਹੋਈਏ। ਸੋ ਦੇਖੋ ਕਿਵੇਂ ਪ੍ਰਮਾਤਮਾ ਦੀ ਭਗਤੀ ਦੇ ਜਿਹੜੇ ਨੇ ਨਾਮ ਜਪਿਆ ਜਾ ਰਿਹਾ ਹੈ, ਗੀਤ ਗਾਏ ਜਾ ਰਹੇ ਨੇ। ਮੇਰੇ ਨਾਲ ਮੇਰਾ ਵੀਰ ਪੱਪੀ ਹਰੀ ਵੀ ਇਸ ਮਾਰਕੀਟ ਤੋਂ ਸ਼ੋਭਾ ਯਾਤਰਾ ਦਾ ਜਿਹੜਾ ਸਤਿਕਾਰ ਕਰਨ ਲਈ ਖੜੇ ਨੇ, ਸਵਾਗਤ ਕੀਤਾ ਇਹਨਾਂ ਨੇ ਵੀ। ਸੋ ਸਭ ਜਿਹੜੇ ਨੇ ਖੁਸ਼ੀਆਂ ਦੇ ਨਾਲ ਇਸ ਦਿਨ ਨੂੰ ਮਨਾਉਂਦੇ ਨੇ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਸਭ ਨੂੰ ਇਸ ਦਿਨ ਦੀਆਂ ਮੁਬਾਰਕਾਂ ਜੀ।
ਕਹਿੰਦੇ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਕਦੋਂ ਸ਼ਿਵਰਾਤਰੀ ਹੈ ਤੇ ਕਦੋਂ ਪ੍ਰੋਗਰਾਮ।
ਦੇਖੋ, ਮੈਂ ਫਿਰ ਕਹਾਂ, ਇੱਥੇ ਹਰ ਦਿਨ ਜਿਹੜਾ ਪ੍ਰਮਾਤਮਾ ਦਾ ਦਿਨ ਹੈ, ਜਿਹੜਾ ਸਾਡੇ ਸ਼ਹਿਰ ਦੇ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸਾਰੇ ਰਲ ਮਿਲ ਕੇ ਮਨਾਉਂਦੇ ਨੇ। ਇਹਦੇ ਵਿੱਚ ਸਾਰੇ ਆਪਸ ਵਿੱਚ ਇਕੱਠੇ ਹੋ ਕੇ, ਕੋਈ ਇਹ ਨਹੀਂ ਹੈ ਕੋਈ ਹਿੰਦੂ ਹੈ, ਸਿੱਖ ਹੈ, ਦੂਸਰਾ ਹੈ, ਇਹ ਸਾਰੇ ਜਿਹੜੇ ਇਕੱਠੇ ਹੋ ਕੇ ਇਹਨਾਂ ਚਾਵਾਂ ਦੇ ਨਾਲ ਇਹ ਦਿਨ ਮਨਾਉਂਦੇ ਨੇ।
ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਜਾਂਦੇ ਆ?
ਪ੍ਰਬੰਧ ਸਾਡੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਨੇ। ਜਿੱਥੇ ਕਾਰਪੋਰੇਸ਼ਨ ਵੀ ਆਪਣੇ ਤੌਰ ਤੇ ਸ਼ਹਿਰ ਨੂੰ ਸਾਫ਼ ਰੱਖਣ ਦਾ ਯਤਨ ਕਰਦੀ ਹੈ, ਉੱਥੇ ਲੋਕ ਵੀ ਜਿਹੜਾ ਸਹਿਯੋਗ ਕਰਦੇ ਨੇ। ਸੋ ਦੇਖਿਆ ਤੁਸੀਂ ਕਿ ਸਾਰਾ ਸਾਫ਼ ਸਫਾਈ ਦੇ ਪ੍ਰਬੰਧ ਜਿਹੜੇ ਨੇ ਪੂਰੇ ਕੀਤੇ ਗਏ ਨੇ। ਸੋ ਖੁਸ਼ੀਆਂ ਦੇ ਨਾਲ ਇਹ ਦਿਨ ਜਿਹੜਾ ਮਨਾਇਆ ਜਾ ਰਿਹਾ।
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਮਹਾਸ਼ਿਵਰਾਤਰੀ ਦਾ ਰਥ ਯਾਤਰਾ ਨਿਕਲਦੀ ਹੈ ਬੜੀ ਧੂਮਧਾਮ ਨਾਲ। ਅੱਜ ਵੀ ਸਾਰੇ ਸ਼ਹਿਰ ਦੇ ਜਿੰਨੇ ਸਾਰੇ ਨਾਗਰਿਕ ਸਾਰੇ ਇਕੱਠੇ ਹੋਏ ਨੇ, ਸ਼ੋਭਾ ਯਾਤਰਾ ਆਪਣਾ ਵੱਧ ਤੋਂ ਵੱਧ ਹਿੱਸਾ ਲੈ ਰਹੇ ਨੇ। ਪ੍ਰੋਤਸਾਹਨ ਪੂਰਾ ਹਰ ਬੰਦੇ ਨੂੰ, ਹਰ ਬੰਦੇ ਨੂੰ ਖੁਸ਼ੀ ਹੈ। ਸੜਕਾਂ ਦੀ ਸਫਾਈ ਮੇਅਰ ਸਾਹਿਬ ਨੇ ਬੜੀ ਵਧੀਆ ਕਰਵਾ ਦਿੱਤੀ ਸੀ, ਪ੍ਰਬੰਧ ਬੜੇ ਵਧੀਆ ਨੇ ਔਰ ਇਹ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਬੜੇ ਹੀ ਹਜੂਮ ਤਰੀਕੇ ਨਾਲ, ਵਧੀਆ ਤਰੀਕੇ ਨਾਲ ਮਨਾਈ ਜਾ ਰਹੀ ਹੈ।
ਕਿੰਨੇ ਸਾਲਾਂ ਤੋਂ ਉਪਰਾਲਾ ਕੀਤਾ ਜਾ
ਇਹ 3 ਸਾਲ ਤੋਂ ਉਪਰਾਲਾ ਕੀਤਾ, 3 ਸਾਲ ਤੋਂ ਕੰਟੀਨਿਊਸ ਇਹ ਸ਼ਿਵਰਾਤਰੀ ਦੀ ਯਾਤਰਾ ਨਿਕਲਦੀ ਨਿਕਲਦੀ।
ਭਗਤਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ?
ਬਹੁਤ ਜ਼ਿਆਦਾ ਲੋਕੀ ਦਿਲੋਂ ਆਪਣੇ ਸਵੇਰੇ ਤਿਆਰ ਹੋ ਕੇ ਸਵੇਰੇ ਦੇ ਪਹੁੰਚੇ ਦੇ ਆ। 12 ਵਜੇ ਟਾਈਮ ਸੀ, ਲੋਕੀ 10 ਵਜੇ ਮੰਦਿਰ ਪਹੁੰਚ ਗਏ ਆ। ਇੰਨਾ ਕੁ ਜ਼ਿਆਦਾ ਲੋਕਾਂ ਦਾ ਉਤਸ਼ਾਹ।
ਲੋਕਾਂ ਨੂੰ ਇੰਤਜ਼ਾਰ ਰਹਿੰਦਾ ਕਿ ਕਦੋਂ ਸ਼ਿਵਰਾਤਰੀ?
ਬਿਲਕੁਲ ਜੀ ਬਿਲਕੁਲ, ਲੋਕਾਂ ਨੂੰ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਹੈ ਕਿ ਇਹ ਦਿਨ ਆਏਗਾ, ਅਸੀਂ ਵੱਧ ਚੜ੍ਹ ਕੇ ਅਸੀਂ ਭੋਲੇਨਾਥ ਦੀ ਸੇਵਾ ਕਰਾਂਗੇ ਔਰ ਹਜੂਮ ਦੇ ਨਾਲ ਅਸੀਂ ਇਕੱਠੇ ਚੱਲ ਕੇ ਪੂਰਾ ਸੇਵਾ ਪ੍ਰਾਪਤ ਕਰਾਂਗੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਹੋ ਕਿ ਇਹ ਮੈਸੇਜ ਦੇਣਾ ਚਾਹਾਂਗਾ, ਸਾਰੇ ਅਮਨ ਸ਼ਾਂਤੀ ਨਾਲ, ਸੁੱਖ ਸ਼ਾਂਤੀ ਨਾਲ, ਖੁਸ਼ੀ ਨਾਲ ਰਹਿਣ, ਸਾਰੇ ਭਾਈਚਾਰੇ ਨਾਲ ਰਹਿਣ ਔਰ ਇਹ ਤਿਉਹਾਰ ਨੂੰ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਮਨਾਇਆ ਜਾਵੇ।